ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਮੇਰਾ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਅੱਜ ਬਣਾਵਾਂਗੇ ਆਪਾਂ ਖੋਏ ਵਾਲੀ ਆਇਸਕਰੀਮ। ਆਪਾਂ ਅੱਧਾ ਕਿਲੋ ਦੁੱਧ ਜਿਹੜਾ ਮਿਣ ਕੇ ਲਿਆ, ਆਪਾਂ ਨੇ ਕੜਾਹੀ ਦੇ ਵਿੱਚ ਕੜਨ ਵਾਸਤੇ ਪਾਤਾ ਤੇ ਸਾਨੂੰ ਜਿਹੜੀ ਆਇਸਕਰੀਮ ਉਹ ਇੱਕ ਡੱਬਾ ਹੀ ਅਸੀਂ ਆਇਸਕਰੀਮ ਦਾ ਤਿਆਰ ਕਰਨਾ। ਲੋੜ ਦੇ ਅਨੁਸਾਰ ਜਿੰਨੀ ਆਪਾਂ ਨੂੰ ਆਇਸਕਰੀਮ ਚਾਹੀਦੀ ਆਪਾਂ ਉਹਦੇ ਹਿਸਾਬ ਦੇ ਨਾਲ ਜਿਹੜਾ ਦੁੱਧ ਨੂੰ ਕਾਢ ਸਕਦੇ ਹਾਂ। ਅਸੀਂ ਅੱਧਾ ਕਿਲੋ ਜਿਹੜਾ ਦੁੱਧ ਲਿਆ, ਜਦੋਂ ਪਾਈਆ ਦੁੱਧ ਉਹ ਰਹਿ ਜੂਗਾ, ਆਪਾਂ ਉਨਾ ਹੀ ਰੱਖਣਾ, ਬਾਕੀ ਫਿਰ ਆਪਾਂ ਗੈਸ ਨੂੰ ਬੰਦ ਕਰ ਦੇਣਾ। ਜਿਹੜੀ ਇਹ ਸਾਡੀ ਆਇਸਕਰੀਮ ਹੈ, ਇਹ ਬਣ ਕੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੋਊਗੀ। ਇਹਨੂੰ ਆਪਾਂ ਘਰ ਦੇ ਵਿੱਚ ਇਸ ਢੰਗ ਨਾਲ ਬਣਾਉਂਗੇ ਕਿ ਆਪਾਂ ਨੇ ਇਹਦੇ ਵਿੱਚ ਕੋਈ ਵੀ ਜਿਹੜੀ ਮਿਲਾਵਟ ਵਾਲੀ ਚੀਜ਼ ਨਹੀਂ ਪਾਉਣੀ। ਆਪਾਂ ਇਹਨੂੰ ਦੁੱਧ ਨੂੰ ਚੰਗੀ ਤਰ੍ਹਾਂ ਪਹਿਲਾਂ ਕਾੜਾਂਗੇ, ਫਿਰ ਇਹਨੂੰ ਆਪਾਂ ਠੰਡਾ ਕਰਾਂਗੇ ਤੇ ਫਿਰ ਇਹਨੂੰ ਆਪਾਂ ਜਮਾਵਾਂਗੇ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਦੇਖੋ, ਦੁੱਧ ਸਾਡਾ ਕੜਨ ਲੱਗ ਗਿਆ, ਹੁਣ ਦੇਖੋ ਰਿੱਝਣ ਲੱਗ ਗਿਆ। ਹੁਣ ਜਿਹੜਾ ਦੁੱਧ ਉਹ ਪੂਰੀ ਤਰ੍ਹਾਂ ਜਿਹੜਾ ਕੜਨੇ ਪਰ ਪੂਰੀ ਤਰ੍ਹਾਂ ਤਿਆਰ ਹੈ। ਹੁਣ ਆਪਾਂ ਇਹਨੂੰ ਹਲਕਾ ਹਲਕਾ ਹਿਲਾਵਾਂਗੇ ਤਾਂ ਕਿ ਇਹ ਥੱਲੇ ਜਿਹੜਾ ਨਾ ਲੱਗ ਜਾਵੇ। ਆਇਸਕਰੀਮ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ, ਬਹੁਤ ਸੌਖੇ ਢੰਗ ਦੇ ਨਾਲ ਆਪਾਂ ਜਿਹੜੀ ਆਇਸਕਰੀਮ ਬਣਾਵਾਂਗੇ। ਹੁਣ ਅਸੀਂ ਗੈਸ ਨੂੰ ਮਾੜਾ ਜਿਹਾ 1 ਮਿੰਟ ਵਾਸਤੇ ਤੇਜ਼ ਕਰ ਲਿਆ ਤਾਂ ਕਿ ਇਹ ਚੰਗੀ ਤਰ੍ਹਾਂ ਉਬਲ ਜਾਵੇ। ਹਾਂਜੀ, ਦੇਖੋ ਸਾਡੇ ਜਿਹੜਾ ਦੁੱਧ ਆ ਉਹ ਅੱਧਾ ਰਹਿ ਗਿਆ। ਹੁਣ ਗੈਸ ਨੂੰ ਅਸੀਂ ਕਰਤਾ ਬੰਦ। ਹੁਣ ਆਪਾਂ ਕਰਾਂਗੇ ਦੁੱਧ ਨੂੰ ਠੰਡਾ। ਦੁੱਧ ਨੂੰ ਆਪਾਂ ਠੰਡਾ ਪੱਖੇ ਦੇ ਥੱਲੇ ਵੀ ਆਸਾਨੀ ਦੇ ਨਾਲ ਕਰ ਸਕਦੇ ਹਾਂ ਤਾਂ ਕਿ ਆਪਾਂ ਇਹਦੇ ਜਿਹੜਾ ਠੰਡਾ ਕਰਕੇ ਜਮਾ ਸਕੀਏ। ਹਾਂਜੀ, ਪਹਿਲਾਂ ਹੁਣ ਆਪਾਂ ਇਹਨੂੰ ਠੰਡਾ ਕਰਾਂਗੇ, ਫਿਰ ਆਪਾਂ ਇਹਨੂੰ ਮਿਕਸੀ ਦੇ ਕੱਪ ਦੇ ਵਿੱਚ ਪਾਵਾਂਗੇ, ਫਿਰ ਉਹਦੇ ਵਿੱਚ ਚੀਨੀ ਤੇ ਸੁੱਕੇ ਸੁੱਕੇ ਦੁੱਧ ਨੂੰ ਆਪਾਂ ਵਿੱਚ ਪਾ ਕੇ ਗ੍ਰਾਈਂਡ ਕਰਕੇ ਫਿਰ ਇਹਨੂੰ ਆਪਾਂ ਜਮਾਵਾਂਗੇ। ਜਮਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਤੇ ਦੇਖੋ ਹੁਣ ਆਪਾਂ ਜਿਹੜੀ ਮਲਾਈ ਸਾਡੇ ਖੁਰਚਣੇ ਨੂੰ ਤੇ ਕੜਾਹੀ ਨੂੰ ਲੱਗੀ ਹੋਈ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਤਾਰ ਲੈਣਾ ਚਮਚੇ ਨਾਲ। ਇਹਨੂੰ ਕੜਨ ਦੇ ਵਿੱਚ ਵੱਧ ਤੋਂ ਵੱਧ 15 ਮਿੰਟ ਲੱਗੇ ਆ। ਸਾਡੀ ਘਰ ਦੀ ਫਰੈਸ਼ ਆਇਸਕਰੀਮ ਹੋਊਗੀ, ਕੋਈ ਮਿਲਾਵਟ ਵਾਲੀ ਨਹੀਂ, ਕੋਈ ਖਰਾਬ ਕਰਨ ਵਾਲੀ ਕੋਈ ਚੀਜ਼ ਨਹੀਂ ਇਹਦੇ ਵਿੱਚ। ਆਪਾਂ ਇਹਦੇ ਵਿੱਚ ਚੰਗੇ ਡਰਾਈ ਫਰੂਟ ਵੀ ਪਾਵਾਂਗੇ ਤੇ ਖਾਣ ਵਿੱਚ ਜਿਹੜੀ ਤੇ ਦੇਖਣ ਵਿੱਚ ਵੀ ਇਹ ਜਿਹੜੀ ਆਇਸਕਰੀਮ ਸਾਡੀ ਬਹੁਤ ਵਧੀਆ ਤਿਆਰ ਹੋਊਗੀ। ਸਿਰਫ 15 ਮਿੰਟ ਦੇ ਵਿੱਚ ਜਿਹੜਾ ਅਸੀਂ ਪਾਈਆ ਦੁੱਧ ਕਾਢ ਲਿਆ, ਕਾਢ ਕੇ ਸਾਡਾ ਅੱਧਾ ਦੁੱਧ ਰਹਿ ਗਿਆ। ਤੇ ਹੁਣ ਆਪਾਂ ਦੇਖੋ, ਆਪਾਂ ਦੇਖ ਸਕਦੇ ਦੁੱਧ ਸਾਡਾ ਕਿੰਨਾ ਵਧੀਆ ਤਿਆਰ ਹੋਇਆ। ਇਹਨੂੰ ਆਪਾਂ ਇੱਕ ਮਿਕਸੀ ਦੇ ਜੱਗ ਦੇ ਵਿੱਚ ਪਾ ਲਵਾਂਗੇ ਤੇ ਆਪਾਂ ਹੁਣ ਇਹਨੂੰ ਕਰਾਂਗੇ ਗ੍ਰਾਈਂਡ। ਆਪਾਂ ਇਹਦੇ 'ਚ ਇੱਕ ਦੋ ਚੀਜ਼ਾਂ ਪਾਉਂਦੇ ਹਾਂ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਫਿਰ ਇਹਨੂੰ ਜਮਾਵਾਂਗੇ।
ਅੱਧਾ ਕੱਪ ਲਿਆ ਅਸੀਂ ਚੀਨੀ ਦਾ। ਅਸੀਂ ਅੱਧਾ ਕਿੱਲੋ ਦੁੱਧ ਲਿਆ ਤਾਂ ਉਹ 'ਚ ਪਾਈਆ ਦੁੱਧ ਸਾਡਾ ਜਿਹੜਾ ਕਾਢ ਲਿਆ ਸੀ, ਉਹਦੇ 'ਚ ਅੱਧਾ ਕੱਪ ਆ ਜਿਹੜਾ ਅਸੀਂ ਪਾਇਆ ਚੀਨੀ ਦਾ ਅਤੇ ਅੱਧਾ ਹੀ ਕੱਪ ਪਾਇਆ ਸੁੱਕੇ ਦੁੱਧ ਪਾਊਡਰ ਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਕੇ ਫਿਰ ਆਪਾਂ ਇਹਨੂੰ ਬੱਚਿਆਂ ਦਾ ਟਿਫਨ ਹੈ, ਉਹਦੇ ਵਿੱਚ ਜਿਹੜਾ ਆਪਾਂ ਨੇ ਜਮਾ ਦੇਣਾ। ਜਮਾਉਣ ਦਾ ਬਹੁਤ ਆਸਾਨ ਤਰੀਕਾ ਹੈ। ਆਪਾਂ ਨੇ ਇਹਨੂੰ 3 ਕੁ ਘੰਟੇ, 2.5-3 ਘੰਟੇ ਵਾਸਤੇ ਆਪਾਂ ਉਹਨੂੰ ਜਮਾਉਂਗੇ। ਇਹ ਅੱਧ ਜੰਮੀ ਜਿਹੀ ਹੋ ਜਾਂਦੀ ਹੈ। ਫਿਰ ਆਪਾਂ ਇਹਨੂੰ ਕੱਢਾਂਗੇ, ਫਿਰ ਆਪਾਂ ਇਹਨੂੰ ਹਲਕਾ ਹਲਕਾ ਉੱਪਰ 'ਤੇ ਹਿਲਾ ਕੇ ਅਤੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਡਰਾਈ ਫਰੂਟ ਪਾਵਾਂਗੇ। ਹੁਣ ਅਸੀਂ ਦੇਖਦੇ ਹਾਂ ਵੀ ਜਿਹੜਾ ਡਰਾਈ ਫਰੂਟ ਹੈ, ਇਹ ਅਸੀਂ ਪੂਰੀ ਤਰ੍ਹਾਂ ਕੱਟ ਲਿਆ। ਅਸੀਂ ਲਈਆਂ ਬਦਾਮ ਕੱਟੇ ਵੇ, ਕੱਦੂ ਦੇ ਬੀਜ ਲਏ ਹੈ ਅਤੇ ਕਾਜੂਆਂ ਨੂੰ ਕੱਟ ਲਿਆ ਅਸੀਂ ਅਤੇ ਬਦਾਮਾਂ ਨੂੰ ਕੱਟ ਲਿਆ। ਅਤੇ ਅਸੀਂ ਤਾਕਤਵਰ ਜਿਹੜੀਆਂ ਚੀਜ਼ਾਂ ਅਸੀਂ ਆਈਸਕ੍ਰੀਮ ਦੇ ਵਿੱਚ ਪਾਵਾਂਗੇ, ਸਾਡੇ ਸਰੀਰ ਦਿਮਾਗ ਨੂੰ ਤਾਂ ਤਾਕਤ ਵੀ ਮਿਲੂਗੀ। ਜਿਹੜੀ ਸਾਡੀ ਫਰੈਸ਼ ਆਈਸਕ੍ਰੀਮ ਆ, ਉਹਦੇ ਖਾਣ ਦੇ ਸਾਨੂੰ ਫਾਇਦੇ ਵੀ ਹੋਣਗੇ ਅਤੇ ਆਪਣਾ ਕੋਈ ਵਿੱਚ ਆਪਾਂ ਨੇ ਬਾਹਰ ਦੀ ਕੋਈ ਚੀਜ਼ ਨਹੀਂ ਪਾਈ, ਜਿਹੜੀਆਂ ਚੀਜ਼ਾਂ ਅਸੀਂ ਆਪਣੀਆਂ ਘਰ 'ਤੇ ਹੀ ਫਰੈਸ਼ ਚੀਜ਼ਾਂ ਪਾਈਆਂ ਅਤੇ ਆਸਾਨ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਜਮਾ ਲਿਆ। ਹੁਣ ਆਪਾਂ ਇਹਦੇ ਉੱਪਰ ਲਾ ਤੇ ਡਰਾਈ ਫਰੂਟ। ਆਪਾਂ ਇਹਨੂੰ 3 ਘੰਟੇ ਵਾਸਤੇ ਜਮਾਵਾਂਗੇ। ਫਿਰ ਆਪਾਂ ਇਹਨੂੰ 3 ਘੰਟੇ ਬਾਅਦ ਆਪਾਂ ਕੱਢਾਂਗੇ। ਕੱਢ ਕੇ ਫਿਰ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਜਿਹੜੀ ਸਾਡੀ ਆਈਸਕ੍ਰੀਮ ਆ, ਉਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਊਗੀ ਅਤੇ ਖਾਣ ਵਿੱਚ ਵੀ ਬਹੁਤ ਹੀ ਸਵਾਦਿਸ਼ਟ ਹੋਊਗੀ। ਹੁਣ ਆਪਾਂ ਇਹਨੂੰ 3 ਘੰਟੇ ਵਾਸਤੇ ਜਮਾਤਾ, 3 ਘੰਟੇ ਹੋ ਗਏ। ਹੁਣ ਆਪਾਂ ਨੇ ਇਹਨੂੰ ਕੱਢ ਲਿਆ। ਦੇਖੋ, ਆਈਸਕ੍ਰੀਮ ਸਾਡੀ ਪੂਰੀ ਤਰ੍ਹਾਂ ਜਿਹੜੀ ਜੰਮ ਗਈ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਪਾਵਾਂਗੇ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ, ਆਪ ਵੀ ਜ਼ਰੂਰ ਟਰਾਈ ਕਰਿਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।